ਇੱਕ ਵਾਰ ਫਿਰ ਪੰਜਾਬ ਵਿੱਚ ਹੜਤਾਲਾਂ ਤੇ ਚੱਕੇ ਜਾਮ ਕਰਨ ਦਾ ਦੌਰ ਸ਼ੁਰੂ ਹੋਣ ਜਾ ਰਿਹਾ। ਪੰਜਾਬ ਰੋਡਵੇਜ਼ ਦੇ ਠੇਕਾ ਤੇ ਆਊਟਸੋਰਸ ਮੁਲਾਜ਼ਮਾਂ ਨੇ ਵੱਡਾ ਐਲਾਨ ਕਰ ਦਿੱਤਾ। 9, 10 ਤੇ 11 ਜੁਲਾਈ ਨੂੰ ਪੰਜਾਬ ਭਰ ਵਿੱਚ ਹੜਤਾਲ ਕਰਕੇ ਬੱਸਾਂ ਦਾ ਚੱਕਾ ਜਾਮ ਕਰਨ ਤੇ 10 ਜੁਲਾਈ ਨੂੰ ਚੰਡੀਗੜ੍ਹ ਸਥਿਤ ਮੁੱਖ ਮੰਤਰੀ ਦੀ ਰਿਹਾਇਸ਼ ਮੂਹਰੇ ਪੱਕਾ ਧਰਨਾ ਮਾਰਨ ਦੀ ਵੀ ਧਮਕੀ ਦੇ ਦਿੱਤੀ ਹੈ। ਇਹ ਵਰਗ ਪਿਛਲੇ ਲੰਬੇ ਸਮੇਂ ਤੋਂ ਸੰਘਰਸ਼ ਕਰਦਾ ਆ ਰਿਹਾ, ਭਾਵੇਂ ਸਰਕਾਰ ਨਾਲ ਕਈ ਮੀਟਿੰਗਾਂ ਵੀ ਹੋਈਆਂ ਨੇ, ਪਰ ਮਸਲਾ ਹੱਲ ਨਹੀਂ ਹੋਇਆ। ਦਰਅਸਲ ਭਾਵੇਂ ਰੋਡਵੇਜ਼ ਹੋਵੇ, ਭਾਵੇਂ ਸਿੱਖਿਆ ਵਿਭਾਗ ਹੋਵੇ, ਭਾਵੇਂ ਜਲ ਸਪਲਾਈ ਵਿਭਾਗ ਹੋਵੇ, ਸਾਰੇ ਵਿਭਾਗਾਂ ਵਿੱਚ ਜਿੱਥੇ ਠੇਕਾ ਤੇ ਆਊਟਸੋਰਸ ਮੁਲਾਜ਼ਮ ਬੈਠੇ ਨੇ, ਉਹਨਾਂ ਵਿੱਚ ਇੱਕ ਵੱਖਰੇ ਤਰ੍ਹਾਂ ਦਾ ਦਰਦ ਹੈ, ਇੱਕ ਵੱਖਰੇ ਤਰ੍ਹਾਂ ਦਾ ਰੋਸ ਹੈ, ਇੱਕ ਵੱਖਰੇ ਤਰ੍ਹਾਂ ਦਾ ਉਹਨਾਂ ਨਾਲ ਸ਼ੋਸ਼ਣ ਹੋ ਰਿਹਾ, ਕਿਉਂਕਿ ਜਿਹੜੇ ਠੇਕਾ ਤੇ ਆਊਟਸੋਰਸ ਮੁਲਾਜ਼ਮ ਨੇ ਉਹ ਰੈਗੂਲਰ ਮੁਲਾਜ਼ਮਾਂ ਵਾਂਗ ਹੀ ਕੰਮ ਕਰਦੇ ਨੇ, ਰੈਗੂਲਰ ਮੁਲਾਜ਼ਮਾਂ ਵਰਗੀਆਂ ਹੀ ਡਿਊਟੀਆਂ ਨਿਭਾਉਂਦੇ ਨੇ, ਰੈਗੂਲਰ ਮੁਲਾਜ਼ਮਾਂ ਵਰਗੀਆਂ ਹੀ ਯੋਗਤਾਵਾਂ ਨੇ ਉਹਨਾਂ ਕੋਲ, ਪਰ ਉਹਨਾਂ ਨੂੰ ਨਿਗੂਣੀਆਂ ਤਨਖਾਹਾਂ ਮਿਲਦੀਆਂ ਨੇ ਤੇ ਨਾ ਉਹਨਾਂ ਦੀ ਕੋਈ ਜੋਬ ਸਿਕਿਉਰਿਟੀ ਹੈ ਤੇ ਨਾ ਹੀ ਰਿਟਾਇਰ ਹੋਣ ਵੇਲੇ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਪੈਨਸ਼ਨ ਮਿਲਦੀ ਹੈ, ਜਿਹਨੂੰ ਲੈ ਕੇ ਇੱਕ ਵੱਡੇ ਪੱਧਰ ਦਾ ਰੋਸ ਕੱਚੇ ਮੁਲਾਜ਼ਮਾਂ ਵਿੱਚ ਹੈ। ਹੁਣ ਪੰਜਾਬ ਰੋਡਵੇਜ਼, ਪਨਬੱਸ ਤੇ ਪੀਆਰਟੀਸੀ ਦੇ ਠੇਕਾ ਤੇ ਆਊਟਸੋਰਸ ਮੁਲਾਜ਼ਮਾਂ ਦੀ ਯੂਨੀਅਨ ਨੇ ਵੱਡਾ ਐਲਾਨ ਕਰ ਦਿੱਤਾ। ਯੂਨੀਅਨ ਦੇ ਸਕੱਤਰ ਸ਼ਮਸ਼ੇਰ ਸਿੰਘ ਢਿੱਲੋਂ ਨੇ ਦੱਸਿਆ ਵੀ ਪਿਛਲੇ 3 ਸਾਲਾਂ ਤੋਂ ਉਹ ਲਗਾਤਾਰ ਸਰਕਾਰ ਨਾਲ ਗੱਲਬਾਤ ਕਰਦੇ ਆ ਰਹੇ ਨੇ। ਜਦੋਂ ਵੀ ਸਰਕਾਰ ਗੱਲਬਾਤ ਦਾ ਸਮਾਂ ਦਿੰਦੀ ਹੈ, ਉਹ ਮੀਟਿੰਗ ਵਿੱਚ ਜਾਂਦੇ ਨੇ, ਆਪਣੇ ਤਰਕ ਰੱਖਦੇ ਨੇ, ਪਰ ਉਹਨਾਂ ਨੂੰ ਹਰ ਵਾਰ ਭਰੋਸੇ ਮਿਲਦੇ ਨੇ, ਹਰ ਵਾਰ ਉਹਨਾਂ ਨਾਲ ਵਾਅਦੇ ਕੀਤੇ ਜਾਂਦੇ ਨੇ, ਪਰ ਇਹ ਵਾਅਦੇ ਕਦੀ ਵਫਾ ਨਹੀਂ ਹੋਏ, ਜਿਹਨੂੰ ਲੈ ਕੇ ਉਹਨਾਂ ਨੂੰ ਸੰਘਰਸ਼ ਕਰਨਾ ਪੈ ਰਿਹਾ। ਉਹਨਾਂ ਦੋਸ਼ ਲਾਇਆ ਵੀ ਉਹਨਾਂ ਨਾਲ ਵਾਅਦੇ ਕਰਨ ਦੇ ਬਾਵਜੂਦ ਇਸ ਦੇ ਉਲਟ ਠੇਕੇਦਾਰੀ ਸਿਸਟਮ ਤਹਿਤ ਰਿਸ਼ਵਤਖੋਰੀ ਦਾ ਜਿਹੜਾ ਦੌਰ ਆ ਲਗਾਤਾਰ ਰੋਡਵੇਜ਼ 'ਚ ਚੱਲ ਰਿਹਾ। ਇੱਥੋਂ ਤੱਕ ਕਿ ਈਪੀਐਸ ਤੇ ਈਐਸਆਈ ਸਮੇਤ ਸਿਕਿਉਰਟੀਆਂ ਦੀਆਂ ਨਜਾਇਜ਼ ਕਟੌਤੀਆਂ ਕੀਤੀਆਂ ਜਾ ਰਹੀਆਂ ਨੇ। ਉਹਨਾਂ ਦੱਸਿਆ ਵੀ 9 ਫਰਵਰੀ 2024 ਨੂੰ ਪੱਕਾ ਕਰਨ ਲਈ ਸਰਕਾਰ ਨੇ ਇੱਕ ਕਮੇਟੀ ਬਣਾਈ ਸੀ ਔਰ ਇਹ ਗੱਲ ਕਹੀ ਸੀ ਵੀ ਇਹ ਕਮੇਟੀ 2 ਮਹੀਨਿਆਂ 'ਚ ਮਸਲਾ ਹੱਲ ਕਰ ਦੇਗੀ, ਪਰ ਅੱਜ ਤੱਕ ਕੱਖ ਨਹੀਂ ਹੋਇਆ। ਇਸੇ ਤਰ੍ਹਾਂ ਸ਼ਮਸ਼ੇਰ ਢਿੱਲੋਂ ਨੇ ਦੱਸਿਆ ਵੀ 1 ਜੁਲਾਈ 2024 ਨੂੰ ਖੁਦ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਉਹਨਾਂ ਨਾਲ ਮੀਟਿੰਗ ਕੀਤੀ ਸੀ ਔਰ ਵਾਅਦਾ ਕੀਤਾ ਸੀ ਵੀ 1 ਮਹੀਨੇ ਵਿੱਚ ਮਸਲੇ ਹੱਲ ਕਰ ਦੇਵਾਂਗੇ, ਪਰ ਮੁੱਖ ਮੰਤਰੀ ਦੇ ਵਾਅਦੇ ਵੀ ਹਾਲੇ ਤੱਕ ਵਫਾ ਨਹੀਂ ਹੋਏ। ਇਸ ਦੇ ਉਲਟ ਠੇਕੇਦਾਰੀ ਸਿਸਟਮ ਤਹਿਤ ਸਰਕਾਰ ਕਿਲੋਮੀਟਰ ਸਕੀਮ ਦੇ ਅਧੀਨ ਬੱਸਾਂ ਪਾ ਕੇ ਨਿੱਜੀਕਰਨ ਦਾ ਇੱਕ ਨਵਾਂ ਰਾਹ ਖੋਲ੍ਹ ਰਹੀ ਹੈ। ਔਰ ਉਹਨਾਂ ਨੇ ਸਿੱਧੇ ਰੂਪ ਵਿੱਚ ਧਮਕੀ ਦਿੱਤੀ ਵੀ ਜੇ ਹੁਣ ਵੀ ਮੰਗਾਂ ਦਾ ਨਿਪਟਾਰਾ ਨਾ ਹੋਇਆ, 9, 10 ਤੇ 11 ਜੁਲਾਈ ਨੂੰ ਉਹ ਪੰਜਾਬ ਭਰ ਵਿੱਚ ਬੱਸਾਂ ਦਾ ਚੱਕਾ ਜਾਮ ਕਰਨਗੇ, ਹੜਤਾਲ ਕਰਨਗੇ ਔਰ 10 ਜੁਲਾਈ ਨੂੰ ਚੰਡੀਗੜ੍ਹ ਕੂਚ ਕਰਨਗੇ ਔਰ ਮੁੱਖ ਮੰਤਰੀ ਦੀ ਸਰਕਾਰੀ ਰਿਹਾਇਸ਼ ਮੂਹਰੇ ਉਹ ਪੱਕਾ ਧਰਨਾ ਮਾਰਨਗੇ। ਦੱਸਣਯੋਗ ਹੈ ਵੀ ਪਿਛਲੇ ਸਮੇਂ 30 ਜੂਨ ਨੂੰ ਇਸੇ ਯੂਨੀਅਨ ਵੱਲੋਂ ਚੰਡੀਗੜ੍ਹ ਸਥਿਤ ਡਾਇਰੈਕਟੋਰੇਟ ਟਰਾਂਸਪੋਰਟ ਦੇ ਦਫ਼ਤਰ ਮੂਹਰੇ ਧਰਨਾ ਮਾਰਿਆ ਸੀ, ਪਰ ਉਸ ਵੇਲੇ ਚੰਡੀਗੜ੍ਹ ਪੁਲਿਸ ਨੇ ਜਦੋਂ ਉਹਨਾਂ ਨੂੰ ਖਦੇੜਨ ਦਾ ਯਤਨ ਕੀਤਾ ਤੇ ਇੱਕਦਮ ਯੂਨੀਅਨ ਨੇ ਸਖਤ ਨੋਟਿਸ ਲਿਆ ਤੇ ਜੀਰਕਪੁਰ ਤੇ ਖਰੜ ਵਿੱਚ ਇਹ ਯੂਨੀਅਨ ਦੇ ਲੀਡਰਾਂ ਦੇ ਆਦੇਸ਼ ਤੋਂ ਬਾਅਦ ਵੱਡੇ ਪੱਧਰ ਤੇ ਮੁਲਾਜ਼ਮਾਂ ਨੇ ਬੱਸਾਂ ਸੜਕਾਂ ਤੇ ਰੋਕ ਕੇ ਜਾਮ ਲਾ ਦਿੱਤੇ ਸੀ ਔਰ ਲੋਕਾਂ ਨੂੰ ਵੱਡੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ ਸੀ। ਸੋ ਲੱਗਦਾ ਵੀ ਜੇ 9, 10, 11 ਜੁਲਾਈ ਨੂੰ ਜਿਹੜਾ ਮੁਲਾਜ਼ਮਾਂ ਨੇ ਹੜਤਾਲ ਦਾ ਚੱਕਾ ਜਾਮ ਕਰਨ ਦਾ ਸੱਦਾ ਦਿੱਤਾ, ਜੇ ਸਰਕਾਰ ਇਹਨੂੰ ਨਾ ਰੋਕ ਸਕੀ ਤੇ ਇਹ 3 ਦਿਨ ਆਮ ਲੋਕਾਂ ਨੂੰ ਵੱਡੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਸਕਦਾ। ਇਸ ਸੰਬੰਧ ਵਿੱਚ ਯੂਨੀਅਨ ਦੇ ਸਕੱਤਰ ਸ਼ਮਸ਼ੇਰ ਸਿੰਘ ਢਿੱਲੋਂ ਨੇ ਕੀ ਐਲਾਨ ਕੀਤਾ, ਇਹ ਵੀ ਤੁਸੀਂ ਸੁਣ ਲਵੋ।
ਲੰਬੇ ਸਮੇਂ ਤੋਂ ਆਪਣੀਆਂ ਹੱਕੀ ਤੇ ਜਾਇਜ਼ ਮੰਗਾਂ ਲਈ ਸੰਘਰਸ਼ ਕਰਦੇ ਆ ਰਹੇ ਹਾਂ ਕਿ ਸਾਡੇ ਕੱਚੇ ਮੁਲਾਜ਼ਮਾਂ ਨੂੰ ਪੱਕਾ ਕੀਤਾ ਜਾਵੇ, ਠੇਕੇਦਾਰੀ ਪ੍ਰਥਾ ਖਤਮ ਕੀਤੀ ਜਾਵੇ ਔਰ ਵਿਭਾਗ 'ਚ ਨਵੀਆਂ ਬੱਸਾਂ ਪਾਈਆਂ ਜਾਣ। ਜਿਹਦੇ ਸੰਘਰਸ਼ ਦੇ ਦੌਰਾਨ ਪਿਛਲੇ ਸਮੇਂ 'ਚ 1 ਜੁਲਾਈ 2024 ਨੂੰ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਪੈਨਲ ਮੀਟਿੰਗ ਕੀਤੀ ਸੀ, ਜਿਹਦੇ 'ਚ ਏਜੀ ਪੰਜਾਬ, ਚੀਫ ਸੈਕਟਰੀ ਸਾਹਿਬ ਔਰ ਸੈਕਟਰੀ ਟਰਾਂਸਪੋਰਟ ਔਰ ਐਮਡੀ ਪਨਬਸ ਪੀਆਰਟੀਸੀ ਮੀਟਿੰਗ ਦੇ ਵਿੱਚ ਮੌਜੂਦ ਸੀਗੇ, ਜਿਹਦੇ 'ਚ ਉਹਨਾਂ ਨੇ ਇੱਕ ਕਮੇਟੀ ਗਠਿਤ ਕੀਤੀ ਸੀਗੀ, ਜਿਹਦੇ 'ਚ ਵਿਭਾਗ ਦੇ ਅਧਿਕਾਰੀ, ਟਰਾਂਸਪੋਰਟ ਮੰਤਰੀ ਸਾਹਿਬ ਤੇ ਜਥੇਬੰਦੀ ਦੇ ਨੁਮਾਇੰਦੇ, ਜਿਹਦੇ 'ਚ ਉਹਨਾਂ ਨੇ ਇੱਕ ਮਹੀਨੇ ਦੇ ਵਿੱਚ ਸਾਰੀਆਂ ਮੰਗਾਂ ਦਾ ਠੋਸ ਹੱਲ ਕਰਕੇ ਮੁਲਾਜ਼ਮਾਂ ਨੂੰ ਪੱਕੇ ਕਰਨ ਸਮੇਤ ਮੰਗਾਂ ਦਾ ਹੱਲ ਕਰਨ ਦੇ ਆਦੇਸ਼ ਦਿੱਤੇ ਸੀਗੇ। ਲਗਭਗ ਇੱਕ ਸਾਲ ਬੀਤ ਜਾਣ ਦੇ ਬਾਵਜੂਦ ਅਜੇ ਤੱਕ ਸਾਡੀਆਂ ਮੰਗਾਂ ਨੂੰ ਲਗਾਤਾਰ ਨਜ਼ਰਅੰਦਾਜ਼ ਕੀਤਾ ਜਾ ਰਿਹਾ ਹੈ, ਜਿਹਦੇ ਰੋਸ ਦੇ ਵਿੱਚ ਅਸੀਂ ਮੁੜ ਤੋਂ ਫੇਰ ਇੱਕ ਸਾਲ ਬਾਅਦ ਜਿਹੜੇ ਆਪਣੇ ਸੰਘਰਸ਼ਾਂ ਦਾ ਐਲਾਨ ਕੀਤਾ, ਜਿਵੇਂ ਕਿ ਅਸੀਂ ਕੱਲ੍ਹ 7 ਤਰੀਕ ਨੂੰ ਪੂਰੇ ਪੰਜਾਬ ਦੇ ਡਿਪੂਆਂ ਦੇ ਗੇਟ ਰੈਲੀਆਂ ਕਰਕੇ, ਗੇਟ ਮੀਟਿੰਗਾਂ ਕਰਕੇ ਤੇ ਸੰਘਰਸ਼ ਦੀ ਤਿਆਰੀ ਕਰ ਰਹੇ ਹਾਂ ਔਰ ਨਾਲ ਹੀ 7, 8, 9, 10, 11 ਤਰੀਕ ਦੀ ਜਿਹੜੀ ਮੁਕੰਮਲ 3 ਦਿਨ ਦੀ ਹੜਤਾਲ ਕਰਕੇ ਔਰ 10 ਤਰੀਕ ਨੂੰ ਚੰਡੀਗੜ੍ਹ ਮੁੱਖ ਮੰਤਰੀ ਰਿਹਾਇਸ਼ ਤੇ ਜਿਹੜਾ ਮੁਕੰਮਲ ਧਰਨਾ ਦੇਣ ਜਾ ਰਹੇ ਹਾਂ।